ਚੱਲਦੇ ਸਾਂ। ਹੈਲੋ। ਇਹ ਵੀਡੀਓ Fazilka ਦੀ ਰਾਧਾ ਸੁਆਮੀ ਕਲੋਨੀ ਦੀ ਗਲੀ ਨੰਬਰ 9 ਦੀ ਹੈ, ਜਿੱਥੇ ਇਹ ਵਿਅਕਤੀ ਸਵੇਰ ਤੋਂ ਹੀ ਬੇਸੁੱਧ ਪਿਆ ਹੈ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਕਦੇ ਇਸ ਨੁੱਕਰ ਤੇ ਤੇ ਕਦੇ ਉਸ ਨੁੱਕਰ ਤੇ ਇਹ ਬੇਸੁੱਧ ਹੋ ਕੇ ਪਿਆ ਹੈ। ਇਹਨੂੰ ਉਠਾਉਣ ਦੀ ਬੜੀ ਕੋਸ਼ਿਸ਼ ਕੀਤੀ ਪਰ ਨਹੀਂ ਉੱਠਿਆ। ਬੰਦਾ ਨਸ਼ੇ 'ਚ ਹੈਗਾ ਹੈ। ਮੁਹੱਲਾ ਵਾਸੀਆਂ ਨੇ ਕਿਹਾ ਕਿ ਉਹਨਾਂ ਦੇ ਪੂਰੀ ਕਲੋਨੀ 'ਚ ਹੀ ਨਸ਼ੇ ਦੀ ਭਰਮਾਰ ਹੈ। ਵੇਚਣ ਵਾਲੇ ਵੀ ਹੈਗੇ ਨੇ ਤੇ ਖਾਣ ਵਾਲੇ ਵੀ ਹੈਗੇ ਨੇ। ਇੱਕ ਪਾਸੇ ਸਰਕਾਰ ਦੇ ਦਾਅਵੇ ਨੇ, ਪੰਜਾਬ ਪੁਲਿਸ ਦੇ ਦਾਅਵੇ ਨੇ ਕਿ ਨਸ਼ੇ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਚਲਾਇਆ ਹੋਇਆ ਹੈ, ਜਿਹਦੇ ਤਹਿਤ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਕਰਨ ਵਾਲਿਆਂ ਨੂੰ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਪਰ ਜ਼ਮੀਨੀ ਹਕੀਕਤ ਕੀ ਹੈ, ਉਹ ਤਸਵੀਰਾਂ ਬੋਲਦੀਆਂ ਨੇ। ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜਿੰਦਰ ਹੈ।
ਕੀ ਮਸਲਾ ਆਇਆ ਜੀ ਇੱਥੇ?
ਮਸਲਾ ਇਹ ਹੈ ਕਿ ਦੇਖ ਲਓ, ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਅਸੀਂ ਨਸ਼ਾ ਯੁੱਧ ਲੜਾਈ ਲੜ ਰਹੇ ਹਾਂ। ਹਾਂਜੀ। ਤੁਸੀਂ ਦੇਖੋ ਹੁਣ ਹਰ ਰੋਜ਼ ਇਸ ਗਲੀਆਂ ਦੇ ਵਿੱਚ ਨੌਜਵਾਨ ਮੁੰਡੇ ਮਰ ਰਹੇ ਆ, ਹਾਂਜੀ, ਨਸ਼ਿਆਂ ਨਾਲ। ਅੱਜ ਵੀ ਤੁਸੀਂ ਆਪ ਹੀ ਦੇਖ ਲਓ, ਨਸ਼ੇ ਨਾਲ ਸਵੇਰ ਦਾ ਮੁੰਡਾ ਧੁੱਤ ਹੈ ਵਿਚਾਰਾ। ਇਹ ਵੀ ਤਾਂ ਕਿਸੇ ਦੇ ਬੇਟੇ ਹੈ ਜਿਹੜੇ ਰੋਜ਼ ਮਰ ਰਹੇ ਆ। ਔਰ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਨਸ਼ੇ ਖਤਮ ਕਰ ਦਿੱਤੇ ਜੀ। ਤੇ ਤੁਸੀਂ ਆਪ ਹੀ ਦੇਖ ਲਓ ਉਹਨਾਂ ਨੇ ਨਹੀਂ ਖਤਮ ਹੋਏ ਆ।
ਨਹੀਂ, ਇਹ ਸਰਕਾਰ ਤਾਂ ਦਾਅਵੇ ਕਰਦੀ ਹੈ ਵੀ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਹੋਇਆ, ਪੂਰੇ ਪੰਜਾਬ 'ਚ ਅਭਿਆਨ ਚਲਾਇਆ ਹੈਗਾ, ਤੇ ਇਹਨਾਂ ਇਸ ਤਰ੍ਹਾਂ ਦੇ ਜਿਹੜੇ ਬੰਦੇ ਨੇ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਦਾ ਇਲਾਜ ਤਾਂ ਕਰਾ ਰਹੇ ਹਾਂ ਅਸੀਂ।
ਹਾਂਜੀ, ਹਾਂਜੀ। ਪਰ ਇਲਾਜ ਕਿੱਥੋਂ ਕਰਾ ਰਿਹਾ, ਇਲਾਜ ਕਿਵੇਂ ਕਰਾ ਰਿਹਾ? ਤੁਸੀਂ ਦੇਖ ਲਓ, ਕਿਸੇ ਕੋਲੋਂ ਵੀ ਪੁੱਛ ਲਓ, ਰੋਜ਼ ਦੇ ਸਾਡੇ ਇਹਨਾਂ ਗਲੀਆਂ ਦੇ ਵਿੱਚ 9, 10 ਨੰਬਰ, ਹਾਂਜੀ, 8 ਨੰਬਰ ਵਿੱਚ ਕਿੰਨੇ ਹੀ ਪਤਾ ਨਹੀਂ ਨੌਜਵਾਨ ਮੁੰਡੇ ਮਰ ਗਏ ਆ, ਕਿੰਨੇ ਮਾਂ-ਬਾਪ ਨੇ ਆਪਦੇ ਬੱਚੇ ਜਵਾਨ ਖੋ ਚੁੱਕੇ ਆ। ਬੜੀ ਮਾੜੀ ਹਾਲਤ ਹੋ ਚੁੱਕੀ ਹੈ ਨਸ਼ਿਆਂ ਨਾਲ, ਰੋਜ਼ ਦੇ ਚਿੱਟੇ ਨਾਲ ਨਸ਼ੇ ਮਰ ਰਹੇ ਆ।
ਤੇ ਇਹਨਾਂ ਗਲੀਆਂ 'ਚ ਅਕਸਰ ਹੀ ਪਾਏ ਜਾਂਦੇ ਨੇ ਇਹ, ਮਤਲਬ?
ਪਾਏ ਜਾਂਦੇ ਆ ਜੀ, ਇੱਧਰ ਪਾਏ ਜਾਂਦੇ ਆ, ਕਦੇ ਇੱਧਰ ਵੀ ਆ ਜਾਂਦੇ ਆ, ਇਹਨਾਂ ਗਲੀਆਂ ਵਿੱਚ ਪਾਏ ਜਾਂਦੇ ਆ।
ਅੱਛਾ, ਕੋਈ ਕਹਿੰਦੇ ਨੇ ਵੀ ਰਾਤੀ ਇੱਥੇ ਕੋਈ ਗਸ਼ਤ ਵੀ ਹੁੰਦੀ ਹੈਗੀ ਹੈ ਜਾਂ?
ਨਹੀਂ ਹੁੰਦੀ ਜੀ, ਗਸ਼ਤ ਗੁਸ਼ਤ ਕੁਝ ਨਹੀਂ ਹੁੰਦਾ। ਇੱਥੇ ਮੁੰਡੇ ਆਮ ਖੜੇ ਰਹਿੰਦੇ ਆ।
ਵੇਚਣ ਵਾਲੇ ਵੀ ਇੱਥੇ ਹੈਗੇ ਨੇ?
ਵੇਚਣ ਵਾਲਿਆਂ ਦਾ ਨਹੀਂ ਪਤਾ ਜੀ ਮੈਨੂੰ। ਅੱਛਾ। ਜੇ ਵੇਚਣ ਵਾਲੇ ਹੈਗੇ ਆ ਤਾਂ ਮਤਲਬ ਇਹ ਨਸ਼ੇ ਕਰ ਰਹੇ ਆ, ਜੇ ਬਾਹਰੋਂ ਲਿਆਂਦੇ ਆ, ਇਹ ਨਹੀਂ ਪਤਾ ਆਪਾਂ ਨੂੰ ਵੀ ਕਿੱਥੋਂ ਆ ਰਿਹਾ ਨਸ਼ਾ, ਕਿੱਥੋਂ ਨਹੀਂ ਆ ਰਿਹਾ।
ਪਰ ਬੰਦ ਨਹੀਂ ਹੋਇਆ?
ਬੰਦ ਨਹੀਂ ਹੋਇਆ।
ਬੰਦ ਨਹੀਂ,
ਨਸ਼ਾ ਤਾਂ ਬਹੁਤ ਜ਼ਿਆਦਾ ਵੱਧ ਰਿਹਾ ਹੈ, ਮੇਰੇ ਹਿਸਾਬ ਨਾਲ ਤਾਂ ਗਲੀ ਗਲੀ ਨਸ਼ਾ ਹੈ।
ਵੱਧਦਾ ਪਿਆ,
ਇਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਗਲੀ ਗਲੀ ਨਸ਼ਾ ਹੈ।